ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਕੋਈ ਵੀ ਪਵਾਉਣੀ ਹੋਵੇ ਮੱਝ ਗਾਂ, ਤੇ ਜੇ ਬਾਈ ਜੀ ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਬਾਈ ਜੀ ਅੱਜ ਤੁਹਾਡੇ ਲਈ ਤੋਕੜਾਂ ਝੋਟੀਆਂ ਦੋ ਲੈ ਕੇ ਤੁਹਾਡੇ ਹੱਥ ਆਏ ਆ ਪਾਲਣ ਵਾਲੀਆਂ ਬਾਈ ਜੀ, ਜੇ ਕਿਸੇ ਵੀਰ ਨੂੰ ਚਾਹੀਦੀਆਂ ਹੋਣ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਸਿੰਘ ਜੀ, ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਹਾਂਜੀ। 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 ਠੀਕ ਹੈ।
ਤਰੀਕ ਦਸ ਜੀ, ਤਰੀਕ ਦਸ।
ਅੱਛਾ, ਤਰੀਕ ਦਸ।
ਹਾਂਜੀ।
ਤੇ ਬਾਈ ਜੀ ਕੀ ਡਿਟੇਲ ਹੈ ਇਹਨਾਂ ਦੀ ਝੋਟੀਆਂ ਦੀ? ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਇਧਰੋਂ।
ਇਹ ਦੋ ਦੋ ਕਿਲੋ ਦੁੱਧ ਦੇ ਥੱਲੇ ਜੀ।
ਦੋ ਦੋ ਕਿਲੋ ਦੋਨਾਂ ਟਾਈਮਾਂ ਦਾ ਜੀ?
ਹਾਂਜੀ।
ਹਾਂਜੀ।
ਤੇ ਡੂਢ ਮਹੀਨੇ ਦੀ ਲੱਗੀ ਵੀ ਬਣੀ।
ਡੂਢ ਮਹੀਨੇ ਦੀ ਗੱਭ ਆ ਜੀ।
ਹਾਂ, ਗੱਭ ਜੀ।
ਠੀਕ ਹੈ ਜੀ। ਅੱਛਾ ਜੀ। ਤੇ
ਗੱਭ ਕਹਿ ਨਹੀਂ ਸਕਦੇ ਆਪਾਂ, ਗਾਂਹ ਬਣੀ ਦੱਸੀ।
ਆ ਗਾਹ ਤੋਂ ਬਣੀ ਦੱਸੀ। ਤੁਹਾਡੇ ਕੋਲ ਕਿੱਥੇ ਆਈ ਹੈ ਜੀ?
ਆਪਣੇ ਕੋਲ ਕੱਲ ਆਈ ਹੈ ਨੌ ਤਰੀਕ ਨੂੰ।
ਤੇ ਮਿਲਣ ਮੁਲਣ ਦੀ ਕਿਵੇਂ ਆ ਜੀ?
ਮਿਲਦੀ ਠੰਡੀ।
ਸੀਲ ਠੰਡੀ ਹੈ ਜੀ?
ਹਾਂਜੀ, ਪੂਰੀ ਠੰਡੀ।
ਠੀਕ ਹੈ ਜੀ। ਤੇ ਬੱਚਾ ਇਹਦਾ ਹੈ ਨਹੀਂਗਾ, ਹੈ ਨਾ ਜੀ?
ਬੱਚਾ ਹੈ ਨਹੀਂ ਜੀ।
ਠੀਕ ਹੈ ਜੀ। ਤੇ ਦੋ ਦੋ ਕਿਲੋ ਦੁੱਧ ਆ ਜੀ?
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਤੋਰ ਕੇ ਵਿਖਾਓਗੇ ਮਾੜੀ ਜੀ?
ਤੋਰ ਕੇ ਵਿਖਾ ਦਿਓ।
ਉਹ ਝੋਟੀ ਦੋਸਤੋ ਕਾਲੀ ਸ਼ਾਹ ਕੁੰਡੀ ਆ, ਕੱਦ ਕਾਠ ਵਾਲੀ ਆ, ਔਸਰ ਕੱਟੀ ਪਾਲਣ ਨਾਲੋਂ ਚੰਗੀ ਆ। ਬਾਕੀ ਬਾਈ ਜੀ ਉਹਨਾਂ ਨਾਲ ਆਪਾਂ ਤੋਰ ਚਾਲ ਕਰਾਉਣੇ ਆ, ਭਾਅ ਭੂ ਦੀ ਗੱਲ ਕਰਦੇ ਆ ਵੀ ਕੀ ਭਾਅ ਕਿੰਨੇ ਦੀ ਦੇਊਗਾ। ਜਿਵੇਂ ਡੇਢ ਮਹੀਨੇ ਦੀ ਬਣੀ ਰਹਿ ਗਈ ਕਰਮਾਂ ਵਾਲੀ ਤਾਂ ਵੀ ਬਹੁਤ ਚੰਗੀ ਗੱਲ ਆ, ਤੇ ਜੇ ਝੋਟੀ ਸੀਲ ਠੰਡੀ ਦੱਸਦਾ ਨਾ ਵੀ ਬਣੀ ਹੋਈ ਪਾਲਣ ਪਲੋਸਣ ਵਾਲੇ ਵਾਸਤੇ ਚੰਗੀ ਆ ਝੋਟੀ। ਬਾਈ ਪਸ਼ੂ ਪਸ਼ੂ ਥੋੜੀ ਲਿੱਸੀ ਆ ਝੋਟੀ, ਵਾਹਵਾ ਹੋਣੇ ਉਹਨਾਂ ਕੋਲੇ।
ਹਾਂਜੀ ਹਾਂਜੀ।
ਠੀਕ ਆ ਜੀ। ਸਾਂਭ ਸੰਭਾਲ ਵਾਲਾ ਘਰੇ ਸੀਗਾ, ਠੀਕ ਠਾਕ ਸੀ?
ਠੀਕ ਠਾਕ ਜੀ, ਮੈਂ ਲੈਣਾ ਹੀ ਗਰੀਬ ਘਰੋਂ ਕੋਈ।
ਅੱਛਾ, ਗਰੀਬ ਘਰੋਂ ਹੀ ਲੈਂਦੇ ਆ।
ਹਾਂ।
ਠੀਕ ਆ ਜੀ। ਉਹ ਚੰਗੀ ਆ ਝੋਟੀ ਦਾ ਵੈਸੇ ਕੱਦ ਕੁੱਦ ਬਾਈ ਜੀ ਝੋਟੀ ਦਾ ਬਹੁਤ ਆ, ਕਾਲੀ ਸ਼ਾਹ ਤੇ ਬੱਲ ਬੁੱਲਾ ਮਤਲਬ ਹੈ ਨਹੀਂਗਾ ਜੀ, ਕੁੰਡੀ ਝੋਟੀ ਆ ਜੀ, ਸੋਹਣੀ ਸੁਨੱਖੀ ਕਾਲੀ ਸ਼ਾਹ। ਜੇ ਕੋਈ ਵੀਰ ਸਾਂਭ ਸੰਭਾਲ ਕਰ ਲੇ, ਪਾਲਣ ਪੋਸ਼ਣ ਕਰ ਲੇ ਜੀ, ਤੇ ਗਾਂਹ ਨੂੰ ਚੰਗੇ ਰੁਪਈਏ ਵਟਾਉਣ ਵਾਲੀ ਝੋਟੀ ਹੈਗੀ ਆ ਜੀ। ਆਪਾਂ ਲੋਕਾਂ ਨੂੰ ਐ ਤਾਂ ਨਹੀਂ ਆਂਹਦੇ ਡੂਢ ਦੀ ਵੇਚੂ, ਸਵਾ ਦੀ ਵੇਚੂ, ਜੇ ਸਾਂਭ ਸੰਭਾਲ ਕਰ ਲਈ ਤੇ ਰੁਪਈਏ ਮਤਲਬ ਬਾਈ ਨੇ ਮੰਗਣਾ ਪਤਾ ਨਹੀਂ ਕੀ ਆ। ਦੂਸਰ ਤਾਂ ਮਾਰਨ ਵਾਲੀ ਝੋਟੀ ਹੈਗੀ ਆ। ਅੰਦਾਜ਼ਾ ਜਿੰਨੇ ਕੁ ਬਾਈ ਮੇਰੇ ਹਿਸਾਬ ਨਾਲ ਮੰਗੂ ਮੰਗਾਊਗਾ, ਮੈਨੂੰ ਅੰਦਾਜ਼ਾ ਜਿਹਾ ਹੈਗਾ ਹੀ ਆ ਵੀ ਐ ਜੇ ਮੁੱਲ ਕਰੂਗਾ, ਦੁੱਗਣੇ ਰੁਪਈਏ ਕਰਨ ਵਾਲਾ ਜਾਨਵਰ ਹੈਗਾ ਜੀ। ਮੰਨ ਲਓ ਆਮ ਆਪਾਂ ਕੋਈ ਵੀ ਕੰਮ ਕਰਦੇ ਆ, ਦੁੱਗਣੇ ਮੰਨ ਕੇ ਚੱਲੋ ਛੇਤੀ ਨਹੀਂ ਆਉਂਦੇ, ਵਾਹੀ ਕਰ ਲਗੇ ਭਲਾ ਕੋਈ ਮੰਨ ਕੇ ਚੱਲੋ ਐਫ ਟੀ ਕਰਾ ਦਗੇ, ਕੁਛ ਕਰ ਦਗੇ, ਦੁੱਗਣੇ ਨਹੀਂ ਹੁੰਦੇ। ਇਹ ਝੋਟੀ ਦੁੱਗਣੇ ਰੁਪਈਏ ਕਰੂਗੀ। ਥਣ ਲੇਵੇ ਦੀ ਸਾਫ ਆ, ਕੱਦ ਕਾਠ ਵਾਲੀ ਆ। ਇਸੇ ਡੂਢ ਮਹੀਨੇ ਤੇ ਕਈ ਕਈ ਬੰਦੇ ਤਾਂ ਜਮਾਂ ਸੱਚ ਹੀ ਦੱਸ ਦਿੰਦੇ ਆ। ਜੇ ਕਿਸੇ ਭਲੇ ਮਾਨਸ ਬੰਦੇ ਕੋਲੋਂ ਆਈ ਹੋਈ, ਡੇਢ ਮਹੀਨੇ ਦਾ ਟੀਕਾ ਭਰਾਇਆ ਦੱਸਿਆ ਵਾ ਬਾਈਆਂ ਦਾ ਵੀ ਮੇਰੇ ਕੋਲ ਤਾਂ ਕੱਲ੍ਹ ਹੀ ਆਈ ਵੀਰ ਮੇਰਿਓ। ਤੇ ਊਂ ਬਾਲਟੀ ਰਖਾ ਕੇ ਮਿਲਦੀ ਆ?
ਹਾਂ, ਬਾਲਟੀ ਰਖਾ ਕੇ। ਨੌ ਨੌ ਤਰੀਕ ਨੂੰ ਆਈ ਅੱਜ ਦਸ ਤਰੀਕ।
ਸੀਲ ਠੰਡੀ ਆ ਬਾਈ ਜੀ, ਸੀਲ ਠੰਡੀ ਆ, ਨੌਂ ਤਰੀਕ ਨੂੰ ਬਾਈ ਜੀਆਂ ਦਾ ਆਈ ਆ, ਅੱਜ ਦਸ ਤਰੀਕ ਹੋ ਗਈ ਆ। ਜੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਉਹ ਤੇ ਤੁਸੀਂ ਸੰਪਰਕ ਕਰ ਲਿਓ ਤੇ ਮੁੱਲ ਦੀ ਗੱਲਬਾਤ ਆਪਾਂ ਬਾਈ ਜੀ ਨਾਲ ਕਰ ਲੈਂਦੇ ਆ। ਬਾਈ ਜੀ, ਕਿੰਨੇ ਦੀ ਜਾਇਜ਼ ਦੇ ਦੋਗੇ?
ਜਾਇਜ਼ ਆਪਾਂ ਜੀ ਮਤਲਬ ਪੰਤਾਲੀ ਹਜ਼ਾਰ ਇਹਦੇ ਤੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਮੁੱਲ ਪੰਤਾਲੀ ਹਜ਼ਾਰ ਆ, ਛਿਆਲੀ ਹਜ਼ਾਰ ਦੀ ਦੇ ਦਾਂਗੇ। ਵੀਰੇ, ਕਿੱਧਰ ਨੂੰ ਗੱਲ ਗਈ?
ਹਾਂਜੀ ਹਾਂਜੀ। ਉਹ ਚੁਤਾਲੀ ਹਜ਼ਾਰ ਦੀ।
ਚੁਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਚਲੋ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ। ਇਹਨੂੰ ਬੰਨ ਲਓ ਤੇ ਦੂਜੀ ਦੀ ਗੱਲਬਾਤ ਆਪਾਂ ਕਰ ਲਈਏ।
ਠੀਕ।
ਬਾਈ ਜੀ, ਮੁੱਲ ਬਾਈ ਜੀ ਨੇ ਪੰਤਾਲੀ ਹਜ਼ਾਰ ਰੁਪਈਆ ਕਰਿਆ, ਬੰਦਾ ਅਨਪੜ੍ਹ ਹੀ ਆ ਤੇ ਵੈਸੇ ਵਿਚਾਰਾ ਕਹਿ ਬੈਠਾ ਛਿਆਲੀ ਦੀ ਦੇ ਦਾਂਗੇ। ਚਲੋ ਕੋਈ ਗੱਲ ਨਹੀਂ, ਗਰਮੀ ਦਾ ਮਹੀਨਾ, ਮਿਸਟੇਕ ਹੋ ਜਾਂਦੀ ਆ ਜੀ। ਤੇ ਚੁਤਾਲੀ ਹਜ਼ਾਰ ਦੀ ਬਾਈ ਜੀਆਂ ਦਾ ਦੇ ਦਾਂਗੇ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰੋਗੇ, ਕਿਸੇ ਵੀਰ ਦੇ ਪਸੰਦ ਆਵੇ। ਝੋਟੀ ਸਾਫ ਸੁਥਰੀ ਬਹੁਤ ਆ ਜੀ, ਪਾਲਣ ਵਾਲੀ ਆ, ਤੇ ਜੇ ਕੋਈ ਪਾਲ ਲੇ, ਹੋ ਸਕਦਾ ਸਮਾਈ ਵਾਲੇ ਘਰੇ ਜਾ ਵੜੇ, ਚਾਰ ਕਿਲੋ ਦੁੱਧ ਦੱਸਦਾ, ਸੰਭਾਲ ਵਾਲਾ ਬੰਦਾ ਕੋਈ ਦਾਣਾ ਫੀਡ ਪਾ ਲੂਗਾ, ਦੁੱਧ ਇਹ ਤੋਂ ਕਰਮ ਵਾਲੀ ਤੋਂ ਛੇ ਕਿਲੋ ਵੀ ਲੈ ਲੂਗਾ ਜੀ।
ਸ਼ਕੀਨ ਬਹੁਤ ਹੈ ਜੀ।
ਦੋ ਕਿਲੋ ਦੁੱਧ ਵਧਾਉਣਾ ਕੋਈ ਵੱਡੀ ਗੱਲ ਨਹੀਂ ਜੀ।
ਚਾਲੀ ਚਾਲੀ ਦੀਆਂ ਫਟਣਾ ਵੀ ਦੇ ਦਾਂਗਾ ਜੀ।
ਬਾਈ ਜੀ ਵਿਕੀ ਜਾਂਦਾ, ਕੋਈ ਸ਼ੱਕ ਵਾਲਾ ਕੰਮ ਨਹੀਂ, ਤਾਂਹੀਆਂ ਨਾਲ ਤੁਹਾਡਾ ਮੁੱਲ ਜਾਇਜ਼ ਹੀ ਆ। ਤੇ ਆਹ ਇਹਦੀ ਕੀ ਡਿਟੇਲ ਆ ਬਾਈ ਜੀ? ਆਹ ਦੂਜਾ ਨੰਬਰ ਝੋਟੀ ਦੀ ਬਾਈ ਜੀ।
ਇਹ ਥੱਲੇ ਢਾਈ ਢਾਈ ਕਿਲੋ ਦੁੱਧ ਆ ਜੀ, ਬੱਚੇ ਤੇ ਮਿਲਦੀ ਹੈ ਜੀ।
ਹਾਂਜੀ, ਠੀਕ ਆ ਜੀ।
ਤੇ ਤੇ ਦੋ ਮਹੀਨੇ ਦੀ ਦ- ਬਣੀ ਦੱਸਿਆ, ਆਪਾਂ ਚੈੱਕ ਨਹੀਂ ਕਰਾਈ।
ਦੋ ਮਹੀਨੇ ਦੀ ਬਣੀ ਦੱਸੀ। ਇਹ ਕਿੱਥੇ ਆਈ ਤੁਹਾਡੇ ਕੋਲੇ?
ਹਾਂਜੀ, ਇਹ ਅੱਜ ਹੀ ਆਈ ਜੀ, ਦਸ ਦਸ ਤਰੀਕ ਨੂੰ ਆਈ ਆ, ਤੜਕੇ ਆਈ ਜੀ।
ਇਹ ਅੱਜ ਹੀ ਆਈ ਆ। ਠੀਕ ਹੈ। ਦੁੱਧ ਕਿੰਨਾ ਦੱਸਿਆ ਇਹਦਾ?
ਦੁੱਧ ਢਾਈ ਢਾਈ ਕਿਲੋ ਜੀ।
ਢਾਈ ਢਾਈ ਕਿਲੋ, ਪੰਜ ਕਿਲੋ ਸੁਬਾਹ ਤੇ ਸ਼ਾਮ ਦਾ ਦੁੱਧ ਆ, ਦੋ ਮਹੀਨੇ ਦੀ ਬਣੀ ਦੱਸੀ ਆ।
ਹਾਂਜੀ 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 ਹਾਂਜੀ।
ਤੇ ਮਗਰ ਇਹਦਾ ਬਾਈ ਜੀ ਕੱਟਾ ਬਾਈ ਜੀ, ਮਗਰ ਇਹਦੇ ਬਾਈ ਜੀ ਕੱਟਾ।
ਉਹ ਕੱਟਾ ਜੀ। ਹਾਂਜੀ,
ਤੇ ਬਾਈ ਜੀ, ਕੱਟਾ ਛੱਡਣ ਦੀ ਲੋੜ ਪੈਂਦੀ ਹੈ ਕਿ ਨਹੀਂ?
ਕੱਟੇ ਤੇ ਮਿਲਦੀ।
ਕੱਟੇ ਤੇ ਹੀ ਮਿਲਦੀ ਆ।
ਹਾਂਜੀ
ਲੈ ਦੋਸਤੋ, ਝੋਟੀ ਸਾਫ ਸੁਥਰੀ, ਪਲੀ ਜੁਲੀ, ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਪੂਰਾ ਚੰਗਾ ਥਣ ਆ ਜੀ, ਪੂਰੇ ਗੈਪ ਚ ਲੱਗਿਆ, ਲੇਵੇ ਵਾਲੀ ਝੋਟੀ ਆ। ਜਿਹੜੇ ਦਿਨ ਤਿਆਰ ਹੋ ਗਈ ਕਰਮਾਂ ਵਾਲੀ, ਗੱਲਾਂ ਕਰਾ ਦੂ। ਸਾਂਭ ਸੰਭਾਲ ਤਾਂ ਇਹਦੀ ਪਊਗੀ ਕਰਨੀ, ਜੇ ਕੋਈ ਵੀਰ ਸਾਂਭ ਲੂ। ਜੇ ਇਸੇ ਦੋ ਮਹੀਨੇ ਤੇ ਰਹਿ ਗਈ ਤੇ ਅੱਠ ਮਹੀਨੇ ਦਾ ਵੀਰ ਮੇਰੇ ਆਏ ਲੈ ਦੇਊਗਾ, ਪਰ ਬਾਈ ਤੁਹਾਨੂੰ ਖਾਲੀ ਕਰਕੇ।
ਹਾਂਜੀ।
ਬਾਈ ਜੀ ਦੇ ਘਰੇ ਤਸੱਲੀ ਪਰਖ ਤੁਸੀਂ ਆ ਕੇ ਆਪ ਕਰਨੀ ਆ। ਤੇ ਬਾਈ ਜੀ, ਤੋਰ ਕੇ ਮਾੜੀ ਜੀ ਇਹਨੂੰ ਵੀ ਵਿਖਾ ਦਿਓ, ਤੋਰ ਚਾਲ ਤੁਹਾਨੂੰ ਵੱਡੇ ਵੀਰ ਚੈੱਕ ਅਸੀਂ ਕਰਾ ਦਿੰਨੇ ਆ। ਝੋਟੀ ਕੱਦ ਕਾਠ ਵਾਲੀ ਆ, ਸਮੀ ਭਲੀ ਬਾਈ ਜੀ ਪੂਰੀ ਆ। ਝੋਟੀ ਬਾਈ ਕੋਲੇ ਅੱਜ ਹੀ ਆਈ ਆ, ਥੋੜੀ ਜੀ ਮੰਨ ਕੇ ਚੱਲੋ ਭੁੱਖੀ ਤਾਂ ਝੋਟੀ ਹੈਗੀ। ਬਗਾਨੇ ਘਰੇ ਜਾ ਕੇ ਡੰਗ ਦਿਹਾੜੀ ਬੰਦਾ ਵੀ ਜਾ ਵੜੇ ਰਿਸ਼ਤੇਦਾਰੀ ਚ, ਉਹਦਾ ਵੀ ਜੀ ਖੈਰ ਨਹੀਂ ਲੱਗਦਾ। ਇਹ ਵੀ ਵਿਚਾਰੀ ਖਬਰਾਂ ਵਾਲੇ ਕੋਲੇ ਕੱਟੀ ਪਾਲੀ ਸੀ ਕਿ ਸਾਲ ਸੀ ਮਹੀਨਿਆਂ ਦੀ ਆਈ ਸੀ ਕਿ ਨਵੇਂ ਘਰ ਆਈ ਆ। ਬਾਈ ਜੀ ਹੁਣਾਂ ਕੋਲੇ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ, ਵਪਾਰ ਲੈਣ ਦਾ ਬਾਈ ਜੀ ਹੁਣ ਦਾ ਕੰਮ ਆ। ਲੈਂਦਾ ਤੋਕੜਾਂ ਗੱਭਣਾਂ ਜਾਂ ਤੋਕੜਾਂ ਹੀ ਮਹਿੰਗਾ ਬਾਈ ਜਾਂ ਕੱਟੀਆਂ ਕੁੱਟੀਆਂ ਵਿਚਾਰਾ। ਤੇ ਜਦੋਂ ਵੀ ਮਰਜ਼ੀ ਜੇ ਕਿਸੇ ਵੀਰ ਨੂੰ ਪਸ਼ੂ ਚਾਹੀਦਾ ਹੋਵੇ, ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ ਤੇ ਬੰਨ ਲਓ ਬਾਈ ਜੀ। ਕਰਦੇ ਆ ਬਾਈ ਜੀ ਹੁਣ ਆਪਾਂ ਬਾਕੀ ਦੀ। ਵੇਖੋ ਬਾਈ ਜੀ, ਸਿੰਗ ਸੱਪਾ ਸੋਹਣਾ, ਕੱਦ ਕਾਠ ਕਰਮ ਵਾਲੀ ਦਾ ਬਹੁਤ ਆ। ਜੇ ਕੋਈ ਕਰਮ ਵਾਲਾ ਵੀਰ ਪਾਲਣ ਵਾਲਾ ਤੋਕੜ ਦਾ ਚਾਹਵਾਨ ਹੋਵੇ, ਬੇਫਿਕਰਾ ਹੋ ਕੇ ਝੋਟੀ ਲੈ ਲਵੇ ਬਾਈ। ਝੋਟੀ ਸੋਹਣੀ ਸੁਨੱਖੀ ਆ, ਦੁੱਧ ਪੁੱਤ ਤਾਂ ਸੇਵਾ ਦੇ ਹੁੰਦੇ ਆ। ਬਾਈ ਜੀ ਘਰੇ, ਬਾਈ ਜੀ ਦੇ ਘਰੇ ਪੰਜ ਕਿਲੋ ਦੁੱਧ ਹੈਗਾ, ਚੋ ਕੇ ਲਿਆਏ ਆ ਜਿਹੜਾ। ਤੇ ਬਾਕੀ ਤੁਸੀਂ ਤਸੱਲੀ ਆਪਦੀ ਕਰ ਹੀ ਲੈਣੀ ਆ, ਤੁਹਾਡੇ ਘਰੇ ਹੋ ਸਕਦਾ ਕਰਮਾਂ ਵਾਲੀ ਜਾ ਕੇ ਵੱਧ ਵੀ ਸਕਦੀ ਆ। ਤੇ ਬਾਈ ਜੀ ਇਹਦੀ ਕੀ ਜਾਇਜ਼ ਡਿਮਾਂਡ ਆ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਹੈ, ਇਹ ਸੱਠ ਦੀ ਦੇ ਦੇਣਗੇ।
ਹਾਂਜੀ, ਮੁੱਲ ਪੈਂਹਠ ਹਜ਼ਾਰ ਦੇ ਦਾਂਗੇ, ਸੱਠ ਹਜ਼ਾਰ ਦੀ। ਲੈ ਵੀ ਦੋਸਤੋ, ਪੈਂਹਠ ਹਜ਼ਾਰ ਮੁੱਲ ਆ, ਸੱਠ ਦੀ ਦੇ ਦਾਂਗੇ। ਆਪਾਂ ਨੂੰ ਵੀ ਪਤਾ ਐਡੀ ਮੱਝ ਪੰਜਾਹ ਪਚਵੰਜਾ ਹਜ਼ਾਰ ਦੀ ਤਾਂ ਮੁਸਲਮਾਨ ਵੀ ਨਹੀਂ ਛੱਡਦੇ, ਤੇ ਉਸੇ ਕਾਰਨ ਹੀ ਆਪਣੇ ਪੰਜਾਬ ਦੇ ਵਿੱਚ ਮੱਝਾਂ ਦਾ ਤੋੜਾ ਪਈ ਜਾਂਦਾ।
ਪਚਵੰਜਾ ਹਜ਼ਾਰ ਦੇ ਮੁਸਲਮਾਨ ਨੇ ਦੇਈ
ਦਵਾ ਦਵ ਜਿਹੜਾ ਮੇਰੇ ਵਰਗਾ ਇੱਕ ਡੰਗ ਨਹੀਂ ਮਿਲਦੀ ਤਾਂ ਵੀ ਚੱਕ ਕੇ ਮੁਸਲਮਾਨਾਂ ਨੂੰ ਫੜਾ ਦਿੰਦਾ, ਜੇ ਮੰਨ ਕੇ ਚੱਲੋ ਨਹੀਂ ਇੱਕ ਦਿਨ ਮਿਲੀ ਤਾਂ ਵੀ ਚੱਕ ਕੇ ਮੁਸਲਮਾਨਾਂ ਨੂੰ ਫੜਾ ਦਿੰਦੇ ਆ। ਇਹੋ ਜਿਹੀਆਂ ਝੋਟੀਆਂ ਗਹਿਣੇ ਬਾਈ ਜੀ ਆਪਾਂ ਗਵਾਈ ਜਾਂਦੇ ਆ। ਜੇ ਕੋਈ ਆਪਾਂ ਸਾਂਭ ਸੰਭਾਲ ਆਪਣੇ ਵੀਰ ਕਰ ਲੈਣ ਤੇ ਇਹੋ ਜਿਹੀਆਂ ਚੀਜ਼ਾਂ ਨਾ ਗਵਾਉਣ। ਦੋਸਤੋ ਮੈਂ ਤਿਆਰ ਕਰਨੀ ਬਹੁਤ ਔਖੀ ਆ, ਘੱਟੋ ਘੱਟ ਕੱਟੀ ਵੀ ਪਾਲਦੇ ਆਪਾਂ ਤਾਂ ਵੀ ਪੰਜਾਂ ਸਾਲਾਂ ਦੇ ਵਿੱਚ ਜਾ ਕੇ ਤਿਆਰ ਹੁੰਦੀ ਆ, ਤੇ ਜਦੋਂ ਆਪਾਂ ਉਹਨਾਂ ਨੂੰ ਫੜਾ ਦਿੰਦੇ ਆ ਹੱਥ ਨੂੰ ਬਾਈ ਜੀ ਖਤਮ ਆ। ਤੇ ਇਹੋ ਜਿਹੀਆਂ ਮਹੀਆਂ ਪਾਲਣ ਪਲੋਸਣ ਵਾਲੀਆਂ ਚੀਜ਼ਾਂ ਬਾਈ ਜੀ ਦਿੰਦੇ ਹੋਣਗੇ ਬਾਈ ਜੀ, ਤਾਂ ਹੀ ਆਪਾਂ ਲੋਕ ਆਪਾਂ ਭਰਾਵਾਂ ਮੂਹਰੇ ਬੇਨਤੀ ਇਹ ਕਰ ਰਹੇ ਆ ਵੀ ਉਹ ਜਿਹੇ ਜਾਨਵਰ ਭਰਾ ਮੇਰਿਓ ਪਾਲਣ ਪਲੋਸਣ ਵਾਲੇ ਆ, ਜੇ ਕੋਈ ਸਾਂਭ ਸੰਭਾਲ ਕਰ ਲੇ।
ਬਾਈ ਜੀ, ਮੈਨੂੰ ਪਚਵੰਜਾ ਹਜ਼ਾਰ ਦਿੰਦੇ ਮੁਸਲਮਾਨ, ਮੈਂ ਕਿਹਾ ਦੇਣੇ ਰੱਖਣ ਮੈਂ। ਹਾਂ,
ਤੋਕੜਾਂ ਵਾਲੇ ਵੀਰ ਬਹੁਤ ਬੰਦੇ ਫਿਰਦੇ ਆ ਜਿਹੜੇ ਤੋਕੜ ਭਾਲਦੇ ਆ, ਉਹਨਾਂ ਲਈ ਬਾਈ ਜੀ ਤੋਹਫਾ ਹੀ ਆ, ਬਹੁਤ ਚੰਗੀ ਚੀਜ਼ ਆ ਜੀ।
ਮੈਂ ਉੱਥੋਂ ਨਾ ਪਹੂ ਦੀ ਬਾਈ ਜੀ ਜਾਨ ਬਚਾਉਣਾ, ਭਲਾ ਦੁੱਧ ਕਿਲੋ ਕਿਲੋ ਦਿੰਦੀ ਹੋਵੇ ਮੱਝ।
ਹਾਂਜੀ, ਇਹ ਤਾਂ ਤੇਰਾ ਰਿਕਾਰਡ ਆ ਵੀਰ ਮੇਰਾ।
ਹਾਂ
ਮੈਂ ਹੋਰ ਵੀ ਭਰਾਵਾਂ ਕੋਲੇ ਗੱਲਾਂ ਕਰਦਾ ਹੁੰਦਾ ਵੀ ਜਿਸ ਘਰ ਨਾ ਬੁਰਜ ਵਾਲਾ ਤੋਕੜ ਮੈਂ ਭਲਾ ਨੂੰ ਕਿਲੋ ਵਾਲੀ ਵੀ ਮਿਲ ਜੇ, ਚਾਰ ਦਿਨ ਸੇਵਾ ਸੰਭਾਲ ਕਰਕੇ ਦਿੰਦਾ ਰੱਖਣ ਵਾਲੇ ਨੂੰ ਆ।
ਹਾਂ ਹਾਂ,
ਇਹ ਚੀਜ਼ ਹੀ ਤੈਨੂੰ ਬਚਾਈ ਆਉਂਦੀ ਆ ਬਾਈ ਜੀ। ਤੇ ਤੂੰ ਤੋਕੜਾ ਗੱਭਣਾ ਮਹਿੰਗਾਂ ਦੇ ਵਿੱਚੋਂ ਬਣਾਇਆ ਵੀ ਆ ਸੁੱਖ ਨਾਲ ਬਾਈ, ਜੇ ਤੂੰ ਨਹੀਂ ਦਿੰਦਾ ਉਧਰ ਵੱਢਣ ਵਾਲੇ ਪਾਸੇ ਰੱਬ ਤੈਨੂੰ ਦਿੰਦਾ ਵੀ ਆ।
ਮੈਂ ਦਿੰਦਾ ਹੀ ਨਹੀਂ। ਪਚਵੰਜਾ ਦੇ ਮੁਸਲਮਾਨ ਮੈਨੂੰ।
ਹਾਂ, ਆਮ ਵੀ ਤੂੰ ਹਾਲ ਵੇਹਣਾ ਹੀ ਉਧਰ ਵਢਾਉਣ ਵਾਲਿਆਂ ਦੇ, ਪਰ ਤੈਨੂੰ ਪਰਮਾਤਮਾ ਦਿੰਦਾ ਵੀ ਜੇ ਤੂੰ ਸਬਰ ਰੱਖਦਾ ਨਾ। ਪਾਲਣ ਵਾਲਾ ਬੰਦਾ ਅੱਜ ਨਾ ਤਾਂ ਕੱਲ੍ਹ, ਕੱਲ੍ਹ ਨਾ ਤਾਂ ਪਰਸੋਂ,
ਮੱਝ ਦੇ ਲੱਖ ਇੱਕ ਲੱਖ ਵੀਹ ਹਜ਼ਾਰ ਦੀ ਜੇ ਤਿਆਰ ਹੋਈ ਮੱਝ।
ਗੱਲ ਵੀ ਕੋਈ ਨਹੀਂ ਬਾਈ। ਹਾਂ ਹੈਗੀ ਵੀ ਆ, ਪੰਜ ਚਾਰ ਦਿਨ ਵਿਚਾਰੀ ਸਾਂਭ ਕੇ ਵੇਚ ਜੂਗੀ ਤੇ ਕੀ ਆ ਉਹਦੇ ਕਰਮ ਖਾ ਜੂਗੀ ਬਾਈ ਇਹ, ਤੇ ਤੈਨੂੰ ਚਾਰ ਰੁਪਈਏ ਦੇ ਕੇ ਵੀ ਜਾਊਗੀ।
ਹਾਂ
ਜ਼ਿੰਦਗੀ ਕਿਹੜਾ ਵਾਰ-ਵਾਰ ਮਿਲਦੀ ਹੈ ਬਾਈ ਜੀ।
ਹਾਂਜੀ,
ਚੰਗੀ ਆ ਬਾਈ ਜੀ, ਚਲੋ ਸੋਹਣੀ ਗੱਲ ਆ ਤੇਰੀ, ਤੇਥੋਂ ਪਰਮਾਤਮਾ ਨੇ ਲਕੋਇਆ ਵੀ ਕੀ ਆ।
ਮੇਰਾ ਨਾ ਪਹਿਲਾਂ ਅੱਠ ਵੀਡੀਓ ਪਾਈਆਂ ਤੁਸੀਂ ਸਾਰੀਆਂ ਮੈਂ ਟੋਕੜਾ ਕਿਲੋ ਕਿਲੋ ਨਾਲ ਕੱਟੀਆਂ ਕੁੱਟੀਆਂ ਤੁਹਾਡੇ ਇਹਦੇ ਚੈਨਲ ਤੇ ਵਿਕੀਆਂ, ਵਧੀਆ ਵਿਕੀਆਂ।
ਹਾਂਜੀ, ਤੇ ਕਿਵੇਂ ਰੰਗਾ ਬਾਈ ਆਪਣਾ ਵੀਡੀਓ ਪਾਈਆਂ ਬਹੁਤ ਵਧੀਆ ਪਸ਼ੂ ਵਿਕਣਾ, ਇਹ ਵੀ ਵਿਕਣਗੀਆਂ ਕਰਮਾਂ ਵਾਲੀਆਂ, ਪਾਲਣ ਪਲੋਸਣ ਵਾਲੇ ਬੰਦੇ ਤੀਕ ਪਹੁੰਚ ਜਾਂਦੀਆਂ।
ਹਾਂ, ਨਾਲ ਸਹੀ ਗੱਲ ਹੈ।
ਸਭ ਤੋਂ ਵੱਡਾ ਸਬਰ ਹੁੰਦਾ, ਸੋਹਣੀ ਗੱਲ ਆ। ਹੁਣ ਕਈ ਭਰਾ ਲਿਆਉਂਦੇ ਮਗਰੋਂ ਆ, ਤੇ ਮੈਂ ਤਾਂ ਲਿਆਇਆ ਸੀ। ਤੇ ਬਾਈ ਜੀ ਮੋਬਾਈਲ ਨੰਬਰ ਤੁਹਾਡਾ?
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ, ਅਠਾਨਵੇਂ ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਹਾਂਜੀ ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਬਾਈ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਉੱਤੇ ਚੱਲੂਗਾ ਬਾਈ ਜੀ, ਚੱਲਦੇ ਹੋਏ ਤੇ ਨੰਬਰ ਤੇ ਸੰਪਰਕ ਕਰ ਲਿਓ। ਜੇ ਵੀਡੀਓ ਵੀਰ ਮੇਰਾ ਸੋਹਣੀ ਲੱਗੇ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ, ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਵੀਰ ਜੀ ਧੰਨਵਾਦ।